ਕਹਿਣੇ ਤੁਹਾਡੇ ਤੁਹਾਡਾ ਤਾਂ ਬੜਾ ਨਾਂ ਹੈ।
ਬਹੁਤ ਬਹੁਤ ਸ਼ੁਕਰ ਹੈ ਜੀ, ਬਹੁਤ ਬਹੁਤ ਮੁਬਾਰਕਾਂ ਮਹਾਰਾਜ ਤੁਹਾਨੂੰ, ਤੁਸੀਂ ਸਾਡੇ ਕੋਲ ਪਹੁੰਚੇ ਆ।
ਹਾਂ।
ਹਾਂ, ਉਹ ਵੀ ਕਹਿੰਦੇ ਤੇ ਕਹਿੰਦੇ ਇੱਕ ਦਿਨ ਉੱਥੇ ਸ਼ੂਟ ਕਰਕੇ ਲਿਆਉਂਗੇ ਫਿਲਮ ਤੇ ਬਣਦੀ ਆ।
ਅੱਛਾ।
ਹਾਂਜੀ, ਉਹ ਮੈਂ ਕਈ ਵਾਰੀ ਨਗੋਜੇ ਜਾ ਕੇ ਆਇਆ ਜੀ ਉਹਨਾਂ ਦੇ ਸਟੂਡੀਓ 'ਚ, ਤੇ ਉਹ ਕਹਿੰਦੇ ਵੀ ਉੱਥੇ ਦਾ ਵੀ ਕਰਾਂਗੇ।
ਅੱਛਾ ਅੱਛਾ
ਮੈਂ ਕਿਹਾ ਕੋਈ ਨਾ, ਕਹਿੰਦੇ ਬਣਾਉਂਦੇ ਇੱਕ ਦਿਨ ਪ੍ਰੋਗਰਾਮ।
ਅੱਛਾ ਅੱਛਾ।
ਹਾਂ, ਠੀਕ ਹੈ ਜੀ, ਤੁਸੀਂ ਵਧੀਆ ਕਰਿਆ, ਤੁਹਾਡਾ ਬਹੁਤ ਚੈਨਲ ਬਣਾਏ ਜੀ, ਖਬਰਾਂ ਹੋਣੀਆਂ ਚਾਹੀਦੀਆਂ ਜਿੱਦਾਂ ਪਤਾ ਨਹੀਂ।
ਨਹੀਂ ਨਹੀਂ,
ਉਰੀ ਹੈ ਜੀ।
ਅੰਦਰ ਹੈ ਜੀ।
ਇਹ ਕੀ ਹੈ?
ਹਾਂਜੀ।
ਇਹ ਅੱਛਾ
ਇਹ ਦਰਗਾਹ ਹੈ ਜੀ ਪੀਰਾਂ ਦੀ ਹੈ, ਸਾਡੇ ਛੱਤੀ ਸੈਂਤੀ ਘਰ ਹੈ ਘੁਮਿਆਰਾਂ ਦੇ।
ਅੱਛਾ।
ਉਹ ਉੱਥੋਂ ਲੈ ਕੇ ਅੱਗੇ ਖੂਹ ਹੈ ਜੀ, ਵਿਹੜਾ, ਤੇ ਸਾਡੇ ਘਰ ਹੈ ਜੀ ਸਾਰੇ।
ਹਾਂ,
ਆ ਮੇਰੇ ਭਰਾ ਦਾ ਚਵਾਰੇ ਚਲੋ ਪਰੇ ਪੀਲੀ ਜਿਹੀ ਟੈਂਕੀ ਆ, ਹਰੀ ਟੈਂਕੀ ਆ ਡਿਸ਼ ਲੱਗੀ, ਉਹ ਸਾਡਾ ਹੈ ਜੀ। ਬਣ ਰਿਹਾ ਥੋੜ੍ਹੇ ਜਿਹੇ ਮਕਾਨ, ਥੋੜ੍ਹਾ ਜਿਹਾ ਬਣਾਉਂਦੇ।
ਘੁਮਾਰਾਂ ਦਾ ਮਹੱਲਾ, ਪਰਜਾਪਤ ਮਹੱਲਾ ਕਹਿੰਦੇ।
ਇਹ ਵੀ ਸਾਡੇ
ਬਹੁਤ ਵੀਡੀਓ ਦੇਖੀ ਜੀ, ਮੀਤਰੂ ਦੀ ਬਣਾਈ ਆ, ਸਾਡੇ ਪਿੰਡ ਦੇ ਬੁੜੇ ਬੜੇ ਬਹੁਤ ਜੀ।
ਪੁਰਾਣੇ ਕਲਾਕਾਰ ਅਸੀਂ
ਤੁਹਾਡੇ ਚੈਨਲ ਵੀ।
ਸਤਿ ਸ਼੍ਰੀ ਅਕਾਲ ਜੀ।
ਕਿਸੇ ਟਾਈਮ ਸਟੇਜਾਂ ਗਾਇਆ ਕਰਦੇ ਤੇ
ਜੀ।
ਅੱਛਾ ਜੀ, ਅੱਛਾ
ਕੇਸਰ ਸਿੰਘ ਕੇਸਰ ਦੇ ਨਾਲ ਰੱਬੀ ਉਹਨਾਂ ਦੇ ਨਾਲ ਗਾਇਆ ਕਰਦੇ ਤੂੰਬੀਆਂ।
ਅੱਛਾ, ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਹਾਂ।
ਵਾਹ ਜੀ ਵਾਹ, ਤਾਂ ਫਿਰ ਵੱਡੇ ਕਲਾਕਾਰਾਂ ਨਾਲ।
ਬਸ ਮੇਰੇ ਗੱਲ ਵੀ ਇੱਕ ਨਹੀਂ ਮੇਲ ਹੋ ਗਿਆ ਤਾਂ ਜੀ।
ਉਹ ਵੱਡੇ ਕਲਾਕਾਰਾਂ ਦੀ ਸ਼ਰਨ ਸ਼ੋਅ ਹੈ ਜਿਹੜੇ, ਅਸੀਂ ਵੀ ਤਾਂ ਕਿਸੇ ਨਾ ਕਿਸੇ ਪਾਸੇ ਤੇ ਤਾਂ ਹੋਵਾਂਗੇ ਜੀ ਬਾਬੂ ਜੀ।
ਨਹੀਂ ਨਹੀਂ, ਬਹੁਤ ਵੱਡੇ ਤੁਸੀਂ ਮਹਾਰਾਜ, ਛੱਡ ਤੁਸੀਂ ਤਾਂ ਪੰਜਾਬੀ ਵਿਰਸੇ ਦੇ ਪਹਿਰੇਦਾਰ ਆ ਅਸਲੀ।
ਠੀਕ ਹੈ ਜੀ।
ਹਾਂ, ਆ ਜਾਓ ਜੀ।
ਜਗ੍ਹਾ ਹਾਂ, ਕਿਆ ਬਾਤ ਹੈ, ਕਿੱਡੇ ਵਧੀਆ ਲਫ਼ਜ਼ ਕਹੇ ਤੁਸੀਂ।
ਸੋਨੂ
ਪੰਜਾਬੀ ਵਿਰਸੇ ਦੇ ਪਹਿਰੇਦਾਰ ਹੈ ਤੁਸੀਂ।
ਹਲੋ।
ਮਹਾਰਾਜ ਮਹਾਰਾਜ, ਸਵਾਗਤਮ ਸਵਾਗਤਮ, ਜੈ ਪੀਰ ਪਾਤਸ਼ਾਹ।
ਕਈ ਵਾਰ ਮੈਂ ਲਗਾਤਾਰ ਤੇ ਸਾਡੇ ਕਿਸੇ ਫਿਲਮ
ਹੋਰ ਕਿਆ ਹਾਲ ਹੈ?
ਆ ਜਾ।
ਸਟਾਰ ਦੇ ਇੰਟਰਵਿਊ ਨਹੀਂ ਲੈਂਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਮੁੰਡੇ ਜੀ ਸਾਡੇ ਜਿਹੜੀ ਕਮੇਟੀ ਪੀਰਾਂ ਦੀ, ਸਾਰਾ ਰੱਖਦਾ ਧਰਤਾ, ਜੋ ਭੰਡਾਰੇ, ਜੋ ਵੀ ਹਿਸਾਬ ਕਿਤਾਬ, ਸਾਰੀ ਸਾਰੀ ਸੇਵਾ ਕਰਦੇ ਆ ਜੀ।
ਹੂੰ ਹੂੰ ਬੈਠੋ ਸਰ ਤੁਸੀਂ ਸਾਰੇ। ਕੋਈ ਗੱਲ ਨਹੀਂ, ਬੈਠੋ, ਹਾਂਜੀ ਮਹਾਰਾਜ ਬੈਠੋ।
ਹਾਂ ਹਾਂ ਹਾਂ, ਬਸ ਆ ਜਾ ਪੁੱਤ ਨੂੰ ਆ ਜਾ।
ਹੂੰ
ਸਮੇਂ ਸਮੇਂ ਦੀ
ਹੂੰ ਸਮੇਂ ਸਮੇਂ ਦੀ ਗੱਲ ਹੈ ਜੀ, ਹੈ ਨਾ ਜੀ?
ਵਾਕਈ।
ਹੂੰ ਦਵਾਤਾਂ ਨਹੀਂ ਰਹੀਆਂ ਪਹਿਲਾਂ ਜੀਆਂ, ਹੁਣ ਗੱਲਾਂ ਬਾਤਾਂ ਨਹੀਂ ਰਹੀਆਂ।
ਕਿਆ ਬਾਤ ਹੈ।
ਮੁਖੜੇ ਤੇ ਹਾਸਾ ਸੀ, ਦਿਲ 'ਚ ਧਰਾਸਾ ਸੀ, ਬੁੱਲਾਂ ਉੱਤੇ ਮਲਿਆ ਸੱਕ ਦਾ ਦੰਦਾਸਾ ਸੀ।
ਆਹਾ,
ਖਿੜੇ ਖਿੜੇ ਮੱਥੇ ਰਹਿੰਦੇ ਸੀ ਸਾਰੇ, ਬੋਲ ਚਾਲ ਵਿੱਚੋਂ ਮਿਠਾਸਾਂ ਨਹੀਂ ਰਹੀਆਂ ਪਹਿਲਾਂ ਜੀਆਂ, ਹੁਣ ਗੱਲਾਂ ਬਾਤਾਂ ਨਹੀਂ ਰਹੀਆਂ।
ਸਹੀ ਗੱਲ ਹੈ, ਕਿਆ ਬਾਤ ਹੈ।
ਉਹ ਵਿਹੜਿਆਂ 'ਚ ਸੌਣਾ ਤੇ ਤਾਰਿਆਂ ਨੂੰ ਤੱਕਣਾ, ਦਾਦੀ ਦੀਆਂ ਕਹਾਣੀਆਂ ਨੂੰ ਸੁਣਦੇ ਨਹੀਂ ਥੱਕਣਾ, ਉਹੋ ਜਿਹੇ ਦਿਨ ਤੇ ਰਾਤਾਂ ਨਹੀਂ ਰਹੀਆਂ ਪਹਿਲਾਂ ਦੀਆਂ, ਹੁਣ ਗੱਲਾਂ ਬਾਤਾਂ ਨਹੀਂ ਰਹੀਆਂ। ਪਹਿਲਾਂ ਦੀਆਂ ਹੁਣ ਗੱਲਾਂ ਬਾਤਾਂ ਨਹੀਂ ਰਹੀਆਂ।
ਆਹਾ,
ਰਸੋਈ ਦਾ ਵੀ ਨਕਸ਼ਾ ਬੜਾ ਹੀ ਪਿਆਰਾ ਸੀ, ਬੋਰੀ ਉੱਤੇ ਬੈਠ ਕੇ ਖਾਂਦਾ ਟੱਬਰ ਸਾਰਾ ਸੀ।
ਕਿਆ ਬਾਤ।
ਉਹ ਪਿੱਤਲ ਦੀਆਂ ਕੌਲੀਆਂ ਪਰਾਤਾਂ ਨਹੀਂ ਰਹੀਆਂ ਪਹਿਲਾਂ ਦੀਆਂ, ਹੁਣ ਗੱਲਾਂ ਬਾਤਾਂ ਨਹੀਂ ਰਹੀਆਂ।
ਆਹਾ
ਪਹਿਲਾਂ ਦੀਆਂ ਹੁਣ ਗੱਲਾਂ ਬਾਤਾਂ ਨਹੀਂ ਰਹੀਆਂ। ਉਹ ਮਧਰਾ ਜਿਹਾ ਬਾਬਾ, ਉਹ ਮਧਰਾ ਜਿਹਾ ਬਾਬਾ ਰੱਖ ਮੋਢੇ ਤੇ ਬੋਰੀ ਜਦੋਂ ਗਲੀ ਵਿੱਚ ਆਉਂਦਾ ਸੀ, ਭਾਂਡੇ ਕਲੀ ਕਰਾਲੋ ਦਾ ਹੋਕਾ ਉਹ ਲਗਾਉਂਦਾ ਸੀ।
ਆਹਾ
ਨਿੱਕੇ ਨਿੱਕੇ ਹੱਥਾਂ ਵਿੱਚ, ਛੋਟੇ ਛੋਟੇ ਹੱਥਾਂ ਵਿੱਚ ਬਾਟੀ ਮੈਂ ਲਿਆਉਂਦਾ ਸੀ।
ਆਹਾ,
ਉਹੋ ਜਿਹੀਆਂ ਹੁਣ ਹਾਲਾਤਾਂ ਨਹੀਂ ਰਹੀਆਂ ਪਹਿਲਾਂ ਦੀਆਂ, ਹੁਣ ਗੱਲਾਂ ਬਾਤਾਂ ਨਹੀਂ ਰਹੀਆਂ।
ਕਿਆ ਬਾਤ ਹੈ, ਕਿਆ ਬਾਤ,
ਪਹਿਲਾਂ ਦੀਆਂ ਹੁਣ ਗੱਲਾਂ ਬਾਤਾਂ ਨਹੀਂ ਰਹੀਆਂ।
ਵਾਹ,
ਪਹਿਲਾਂ ਦੀਆਂ ਹੁਣ ਗੱਲਾਂ ਬਾਤਾਂ ਨਹੀਂ ਰਹੀਆਂ।
ਸਹੀ ਬਾਤ ਹੈ, ਕਿਆ ਇਹ ਬੜੀ ਵਧੀਆ ਰਬਾਈ ਤੁਸੀਂ ਸੁਣਾਈ ਹੈ ਜੀ।
ਸ਼ੁਰੂਆਤ ਕਰਤੀ ਉਹ ਟੈਸਟ ਕਰਦੇ ਸੀ, ਮੈਂ ਕਿਹਾ ਕੁਝ ਸੁਣਾ ਦਿਓ ਸਾਨੂੰ।
ਕਿਉਂ ਨਹੀਂ ਜੀ,
ਇਹਨਾਂ ਚੀਜ਼ਾਂ ਦੇ ਤਾਂ ਤੁਹਾਡੇ ਫੈਨ ਆ ਜੀ ਅਸੀਂ।
ਗੱਲ ਤਾਂ ਇਹ ਆ।
ਦਵਾਤਾਂ ਨਹੀਂ ਰਹੀਆਂ, ਪਹਿਲਾਂ ਦੀਆਂ ਹੁਣ ਗੱਲਾਂ ਬਾਤਾਂ ਨਹੀਂ ਰਹੀਆਂ।
ਸ਼ਾਬਾਸ਼, ਤੇਰਾ ਹੱਥ ਵਾਕਈ ਕਲੀਅਰ ਹੈ, ਗਿੰਬਲ ਤੋਂ ਵਧੀਆ।
ਮੁਖੜੇ ਤੇ ਹਾਸਾ ਸੀ, ਦਿਲ 'ਚ ਧਰਾਸਾ ਸੀ, ਬੁੱਲਾਂ ਤੇ ਮਲਿਆ ਸੱਕ ਦਾ ਦਦਾਸਾ ਸੀ। ਖਿੜੇ ਖਿੜੇ ਮੱਥੇ ਰਹਿੰਦੇ ਸੀ ਸਾਰੇ, ਬੋਲ ਚਾਲ ਵਿੱਚੋਂ ਮਿਠਾਸਾਂ ਨਹੀਂ ਰਹੀਆਂ, ਪਹਿਲਾਂ ਦੀਆਂ ਹੁਣ ਗੱਲਾਂ ਬਾਤਾਂ ਨਹੀਂ।
ਕੇਸਰ ਸਿੰਘ ਨਾਲ ਕੋਈ ਪਹਿਲਾਂ ਚੱਲਦੀ ਸੀ ਕਦੇ ਕੋਈ ਉਮਰ ਦੇ ਹਿਸਾਬ ਨਾਲ ਆਪਣੀ?
ਭਾਜੀ ਬਹਿ ਜਾਓ।
ਨਾਂ ਤਾਂ ਸੁਣਿਆ ਜੀ ਮੈਂ,
ਅੱਛਾ ਜੀ,
ਚਾਹ ਮੰਗਾਉਂਦੇ?
ਗੀਤ ਗਾਣੇ ਬਚਪਨ ਚ ਸੁਣੇ ਮੈਂ ਕਦੇ।
ਅੱਛਾ ਜੀ, ਉਦੋਂ ਤੁਸੀਂ ਬਚਪਨ ਸੀਗਾ।
ਹਾਂਜੀ।
ਹਾਂ, ਮੇਰੀ ਛਪੰਜਾ ਸਾਲ ਦੀ
ਫਿਰ
ਫੇਸ ਦਾ ਥੋੜਾ ਨਾ। ਹੂੰ
ਬਹੁਤ ਪੁਰਾਣੀ। ਸਭ ਤੋਂ ਪਹਿਲਾਂ ਜੀ ਮੈਂ ਆਪਣੇ ਵਿਰਸੇ ਦੇ ਵਿੱਚ ਖੇਤੀ ਪੱਤੇ ਦਾ ਕੰਮ ਖੇਤਾਂ 'ਚ ਕਰਦੇ ਸੀਗੇ, ਉਹ ਸੀਗਾ।
ਹੂੰ
ਅਤੇ ਫਿਰ ਮੈਨੂੰ ਸ਼ੌਕ ਸੀਗਾ ਜੀ ਆਹ ਤੂੰਬੀ ਵਜਾਉਣ ਦਾ।
ਨਾ ਆਪਾਂ ਸੰਗਤ ਕਿਹਦੇ ਕਿਹਦੇ ਨਾਲ ਕੋਈ ਸਟੇਜਾਂ ਲਾਈਆਂ, ਉਹ ਦੱਸੋ ਕਿਹਦੇ ਕਿਹਦੇ ਨਾਲ ਲਾਈਆਂ?
ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਜੀ ਮੈਨੂੰ ਉਣਹੱਤਰ 'ਚ, ਉੱਨੀ ਸੌ ਉਣਹੱਤਰ ਦੇ ਵਿੱਚ ਰੱਬੀ ਸਿੰਘ ਬੈਰੋਂਪੁਰੀ ਹੈ ਜੀ ਬੈਦਵਾਨ,
ਹੂੰ ਹਾਂ, ਉੱਥੋਂ ਸ਼ੁਰੂ ਕਰੀਏ।
ਅਤੇ ਉਹ ਜੀ ਉਹਨਾਂ ਦਾ ਪ੍ਰੋਗਰਾਮ ਸੀਗਾ ਸਾਡੇ ਲਾਗੇ, ਅਤੇ ਉਹਨਾਂ ਦੇ ਸਟੇਜ 'ਤੇ ਸਾਈਡ 'ਤੇ ਆਉਂਦਾ ਸੀਗਾ ਲਾਭ ਸਿੰਘ ਚਿਤਾਮਦੀ,
ਅੱਛਾ। ਹੂੰ
ਅਤੇ ਉਸ ਦਿਨ ਡਿਊਟੀ 'ਤੇ ਸੀਗੇ ਵੀਰੂ ਨੇ ਚਿਤਾਮਦੀ ਨੇ।
ਹੂੰ
ਅਤੇ ਫਿਰ ਅੱਛਾ ਜੀ, ਬਾਕੀ ਸਰ ਗੱਲ ਇੱਕ ਆ, ਜਦੋਂ ਨਾ ਕਿਤੇ ਬੋਲਣ ਜਾਂ ਨਾ ਬੋਲਣ ਦੀ ਗੱਲ ਹੁੰਦੀ ਆ, ਉਦੋਂ ਸਾਨੂੰ ਜ਼ਰੂਰ ਤੁਸੀਂ ਦੱਸ ਦਿਓ, ਕਈ
ਪੀਂਦੇ ਆ ਜੀ।
ਕੋਈ ਨਹੀਂ, ਕੋਈ ਉਲੰਘਣਾ ਨਹੀਂ ਹੈ,
ਉਲੰਘਣਾ ਹੋ ਜਾਂਦੀ ਆ। ਹਾਂ
ਉਹ ਤਾਂ ਐਡੀਟਿੰਗ ਹੋ ਜਾਂਦੀ ਹੈ ਜੀ, ਉਹਦੀ ਟੈਨਸ਼ਨ ਨਾ ਲਓ।
ਕੋਈ ਉਲੰਘਣਾ ਨਹੀਂ ਹੈ ਜੀ। ਲੈ
ਹਾਂ ਠੀਕ ਹੈ, ਫਿਰ ਵੀ ਸਾਨੂੰ ਸਮਝ।
ਆ ਮੋਬਾਈਲ ਦੀ ਉਲੰਘਣਾ ਨਾ ਹੋਵੇ, ਬਾਕੀ ਸਭ ਠੀਕ ਹੈ। ਉਹ ਜਿਹੜੀ ਸ਼ਹਿਦ ਦੀ ਮੱਖੀ ਹੁੰਦੀ ਨਾ, ਜਦੋਂ ਸ਼ਹਿਦ 'ਚ ਗੇਰਦੇ ਆ ਫਿਰ ਸੁੱਕੀ ਉਹ ਨਿਕਲ ਆਉਂਦੀ ਬਾਹਰ।
ਹਾਂ
ਅਸੀਂ ਸੰਸਾਰ 'ਚ ਘੁੰਮ ਰਹੇ ਹਾਂ, ਲੇਕਿਨ ਅੰਦਰ ਸੁੱਕੇ ਹੀ ਹਾਂ ਅਸੀਂ, ਅਸੀਂ ਗਿੱਲੇ ਨਹੀਂ ਹੋਏ, ਸੰਸਾਰ ਨਾਲ ਭਿੱਜੇ ਨਹੀਂ। ਉਹ ਹੁਣ ਇਹ ਇਸ ਤਰ੍ਹਾਂ ਦੀ ਰੂਹਾਂ ਨਾਲ ਮੇਲ ਹੋ ਜਾਂਦਾ, ਫਿਰ ਇੱਦਾਂ ਹੀ ਆ।
ਨਹੀਂ, ਲਾਲਚ ਨਹੀਂ
ਅੱਜ ਤਾਂ ਤੁ
ਹਾਂਜੀ ਹਾਂ,
ਇਹਨਾਂ ਨੇ ਸ਼ੁਰੂ ਤੇ ਕਰਿਆ, ਲਾਲਚ ਤਾਂ ਇਹਨਾਂ ਨੇ ਸਾਨੂੰ ਨਹੀਂ ਕਰਨ ਦਿੱਤਾ ਜੀ।
ਅੱਜ ਤਾਂ ਤੁਸੀਂ ਛੱਕੇ ਉਡਾ ਦਿਓ ਜੀ, ਅੱਜ ਤਾਂ ਤੁਸੀਂ ਛੱਕ ਅਜੇ ਸਾਬਰ ਪਾਕ ਜੀ ਇੱਥੇ ਤੁਰਬਤ ਹੈ ਨਾ ਜੀ, ਜਿਹੜਾ ਇਹਨਾਂ ਦੇ ਦੇਲੀ ਦੇ ਅੰਦਰ ਆ ਜਾਂਦਾ, ਇਹਨਾਂ ਦੇ ਚਰਨਾਂ 'ਚ ਆ ਜਾਂਦਾ।
ਹਾਂ
ਵੈਸੇ ਜੀ ਉਹਨੂੰ ਉਹਦੇ ਖੋਟੇ ਕਰਮ ਪਾਸੇ ਹੋ ਜਾਂਦੇ ਆ, ਚੰਗੇ ਭਾਵੇਂ ਚਾਰ ਦਿਨ ਹਟ ਕੇ ਆਉਣ,
ਹਾਂ
ਸਾਡੇ ਕਿਆ ਔਕਾਤ ਜੀ।
ਖੋਟੇ ਨਿਕਲ ਜਾਂਦੇ ਜਾਣੀ।
ਇੱਥੇ ਇਹ ਸਾਡੇ ਪ੍ਰਧਾਨ ਸਾਹਿਬ ਹੈ ਜੀ, ਮਤਲਬ ਪੀਰਾਂ ਦਾ
ਸਰ ਪਾਈਏ ਚਾਹ ਹੋ ਰਹੀ
ਨਹੀਂ ਬਸ।
ਵੀ ਚਲਾਉਂਦੇ ਆ
ਪਾ ਦੋ।
ਅੱਛਾ।
ਤੇ ਸ਼ਹੀਦੀ ਜੋੜ ਮੇਲੇ ਤੇ ਵੀ ਐਤਕੀ ਇਹਨਾਂ ਨੇ ਲੰਗਰ ਲਾਇਆ, ਪਿਛਲੇ ਸਾਲ ਵੀ ਲਾਇਆ, ਤੇ ਪੀਰਾਂ ਦੇ ਵੀ ਚਲਾਉਂਦੇ ਆ, ਪਿੰਡ ਵਿੱਚ ਵੀ ਚਲਾਉਂਦੇ ਆ, ਸਾਰੇ ਇਕੱਠੇ ਹੋ ਕੇ ਮੁੰਡੇ ਜਿਹੜੇ ਬੈਠੇ ਤੇ ਨਾ ਜੀ, ਉਹ ਵੀ ਬੈਠੇ ਆ, ਦੋ ਚਾਰ ਹੈਗੇ ਆ, ਦੋ ਚਾਰ
ਹਾਂ।
ਸਾਰੇ ਆਪਣੇ ਨਾਲ ਆਏ ਮੁੰਡੇ, ਸਭ ਦਾ ਇੱਕ ਹੈਗਾ ਜੀ ਮਿਲ ਕੇ।
ਤਿੰਨ ਵੀਹ ਪੱਚੀ ਮੁੰਡੇ ਆ ਜੀ। ਜੇ ਮੈਂ ਇੱਕ ਨੂੰ ਬੁਲਾਵਾਂ ਨਾ ਜੀ, ਪੱਚੀ ਜਣੇ ਆ ਜਾਣਗੇ।
ਹੂੰ।
ਬਾਕੀ ਮੂਹਰੀ ਸਾਡੇ ਹੀ ਆ ਬਾਈ ਜੀ, ਸ਼ੁਰੂ ਤੋਂ ਅਸੀਂ ਇਹਨਾਂ ਨਾਲ ਜੁੜੇ
ਵਾ ਮੈਂ ਕਰਦਾ
ਛੇ ਸੌ
ਹਾਂ,
ਕੁਛ ਦਾ ਕੁਛ ਨਹੀਂ,
ਛੇ ਛੱਬੀ ਚਾਰ ਸੌ ਅੱਠ,
ਚਲੋ
ਸ਼ੁਰੂ ਤੋਂ ਅਸੀਂ ਇਹਨਾਂ ਨਾਲ ਜੁੜੇ।
ਬਸ ਸਾਰੀ।
ਆਪਾਂ ਪਹਿਲੇ ਇੰਟਰਵਿਊ ਨੇ ਸੋਚਾਂਗੇ, ਉਹ ਚੋਂ ਕਾਫੀ ਮਾਸਟਰਪੀਸ ਜਿਹੜੇ ਸੀ ਲਏ ਤੁੰਬੀ ਵਾਲਿਆਂ ਦੇ ਵੀ, ਉਹ ਤਾਂ ਉਹੀ ਲੱਗ ਜਾਣੇ ਨਾ।
ਛੇ ਸੌ ਛੇ ਛੱਬੀ ਚਾਰ ਸੌ ਅੱਠ,
ਹਾਂਜੀ
ਕਲੋਜ਼ ਤੁੰਬੀ ਵਾਲੇ ਤਾਂ ਚਲਾਇਆ ਹੋਇਆ ਕੈਮਰਾ ਆਪਾਂ, ਉਹ ਉਹ ਤਾਂ ਆ ਰਹੀ, ਉਹਦੀ ਕੋਈ ਚੱਕਰ ਨਹੀਂ।
ਹਾਂਜੀ, ਉਹ ਤਾਂ ਪੂਰਾ ਆਉਣਾ ਹੈ ਜੀ ਪੂਰੀ। ਉਦੋਂ ਅਸੀਂ ਕੱਚਿਆਂ ਜਿਹੇ ਹੋਇਆ ਕਰਦੇ ਸੀ, ਜਦੋਂ ਇਹਨਾਂ ਨਾਲ ਜੁੜੇ ਹਾਂ ਜੀ ਆਪਣੇ।
ਹਾਂਜੀ ਹਾਂ,
ਆਪਾਂ ਇੰਟਰਵਿਊ ਦੁਬਾਰਾ ਲੈ ਲਈ।
ਬਸ ਤੂੰ ਪਾਪਾ ਜੀ ਦੇ ਕੋਲ ਬਹਿ ਜੀ ਵੀਰੂ, ਜੇ ਮੈਂ ਬੈਠਾ ਉਹ ਜੀ ਦੀ ਗੱਲ ਭੁੱਲ ਜਾਂਦੇ ਆ ਤੁਸੀਂ ਕਈ ਵਾਰ।
ਹਾਂ।
ਹੂੰ,
ਹੋ ਗਿਆ ਹਨਾ ਯਾਦ ਕਰਾਉਣ ਨੂੰ ਤੁਹਾਨੂੰ
ਹਾਂ ਹਾਂ, ਕੋਈ ਨੀ,
ਹੂੰ।
ਮਾੜੇ ਹਿੰਟੇ ਦੇਣਾ ਹੁੰਦਾ।
ਮੇਰੇ ਕੋਲ
ਨਹੀਂ, ਹੁਣ ਤੁਸੀਂ ਇੱਥੇ ਪਿੱਛੇ ਬੈਠ ਜਾਣਾ ਨਾਲ ਹੀ ਆਪਣੇ।
ਹਾਂਜੀ,
ਸਮਾਂ ਤੇ ਕੰਬਲੀ ਕੁੰਬਲੀ ਜੀ ਰੱਖ ਲਓ ਉੱਪਰ, ਕੋਈ ਹੈਗੀ ਜੇ ਹੋਰ ਵੀ ਵਧੀਆ ਲੱਗਦਾ ਵੀ।
ਉਹ ਲਿਆ ਤਾਰ ਕੇ ਵਿਸ਼ਾਲ ਲਿਆ, ਇਹਦਾ ਐਨ ਵਿਰਸਾ ਹੀ ਬਣ ਜਾਣਾ।
ਹਾਂ, ਕੰਬਲੀ ਇਹਨਾਂ ਨੂੰ ਵੀ ਦਿਓ, ਉਹਨਾਂ ਨੂੰ ਵੀ ਦਿਓ, ਇਹਨਾਂ ਨੂੰ ਵੀ ਦਿਓ, ਉਸਤਾਦ ਜੀ ਨੂੰ। ਹਾਂ,
ਆਪਣੇ ਕੋਲ ਲਾਲਟੈਨ ਵੀ ਪਈ ਹੈ ਜੀ, ਮਧਾਣੀ ਵੀ ਆ, ਰੱਖ ਦੇਵਾਂ ਵਿੱਚ ਜੀ?
ਲਾਲਟਨ ਰੱਖਣ ਰੱਖ ਲਓ, ਲਾਲਟਨ ਲਾਲਟਨ ਨੂੰ ਵੀ ਬਾਲ ਦਿਓ,
ਲਾਟਰ ਬਾਲ ਲਓ। ਹਾਂ, ਬਾਲ ਦਿੰਦੇ ਜੀ।
ਵਾਹ ਜੀ ਵਾਹ।
ਬਾਲਦੀ ਰੱਖ ਲਓ।
ਦੋਸਤੋ,
ਮਾਈਕ ਵੀ ਥੋੜੇ ਹੀ ਆ ਪੁੱਤ, ਰੋਪੜ ਤੋਂ ਆਏ।
ਅੱਜ ਜਿਹੜਾ ਕਹਿੰਦੇ ਹੁੰਦੇ ਆ ਵੀ ਸ਼ਬਦਾਂ ਦੇ ਜਾਦੂਗਰ, ਸ਼ਬਦਾਂ ਦੇ ਮੈਂ ਜਾਦੂਗਰ ਕਹਿੰਦਾ ਜੀ, ਸਾਡੇ ਜਤਿੰਦਰ ਚੋਪੜਾ ਜੀ ਬੜੇ ਸਤਿਕਾਰਯੋਗ ਹਸਤੀ ਆ।
ਫਿਫਟੀ ਪਰਸੈਂਟ ਮਾਈਕ ਹੈ। ਠੀਕ ਹੈ, ਦੂਆ ਮਾਈਕ ਕਿੱਥੇ ਪਿਆ?
ਸੋ ਅੱਜ ਬਾਈ ਅਸੀਂ ਮਾਣ ਮਹਿਸੂਸ ਕਰਦੇ ਹਾਂ, ਭਾਗਾਂ ਵਾਲੇ ਆ ਜੀ ਅਸੀਂ।
ਇੱਕ ਮਾਈਕ ਉੱਥੇ ਮੇਰੇ ਕੋਲ ਹੀ ਹੈ। ਬੁਲਾ ਲਓ ਜੀ ਉਹਨਾਂ ਨੂੰ।
ਆ ਗਏ ਸਰ ਕਿ ਅੱਜ ਇਹ ਸਾਡੇ ਕੋਲ ਬੇਲਾ 'ਚ ਪਹੁੰਚੇ ਆ ਜੀ।
ਉਹ ਤੇਰੇ ਪਾਪੇ ਨੂੰ ਬੁਲਾਈ ਮੁੰਡਿਆ।
ਸੋ ਦੇਖੋ ਤੁਸੀਂ ਸਾਰਾ। ਸਰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਤੁਹਾਡਾ ਸਵਾਗਤ ਹੈ ਜੀ।
ਹਾਂ,
ਤੇ ਸਰ ਅਸੀਂ ਬਹੁਤ ਆਪਣੇ ਆਪ ਨੂੰ ਨਾ ਭਾਗਾਂ ਵਾਲੇ ਮਹਿਸੂਸ ਕਰ ਰਹੇ ਹਾਂ ਜੋ ਤੁਹਾਡੇ ਚਰਨ ਸਾਡੇ ਗ੍ਰਹਿ ਵਿਖੇ ਸਾਡੇ ਕੋਲ ਪਹੁੰਚੇ ਜੀ ਤੁਸੀਂ ਉਰੇ।
ਨਹੀਂ ਭਾਜੀ, ਐਸੀ ਗੱਲ ਨਹੀਂ ਹੈ। ਅਸੀਂ ਤੁਹਾਡੇ ਵਰਗੀਆਂ ਰੂਹਾਂ ਨੂੰ ਮਿਲ ਕੇ ਬਿਲਕੁਲ ਸਾਡੀ ਰੂਹ ਖਿੜ ਗਈ, ਸਾਡਾ ਤਰੋ ਤਾਜ਼ਾ ਹੋ ਗਏ ਅਸੀਂ, ਅੰਦਰ ਤੱਕ ਤਰੋ ਤਾਜ਼ਾ ਹੋ ਗਏ ਹੈ। ਬਹੁਤ ਵਧੀਆ। ਤੁਹਾਡੇ ਅ, ਉਸਤਾਦ ਜੀ ਜਿਹੜੇ ਹੈ ਜੈਰਾਮ ਜੀ, ਤੁਹਾਡੇ ਪਿਤਾ ਜੀ, ਕਿਆ ਕਹਿਣੇ ਜੀ ਉਹਨਾਂ ਦੇ। ਉਹਨਾਂ ਦੇ ਨਾਲ ਅਸੀਂ ਅੱਜ ਗੱਲਾਂ ਬਾਤਾਂ ਬੱਲੇ ਬੱਲੇ ਫਿਲਮ ਦੇ ਰਿਕਾਰਡਸ ਤੇ ਰਿਕਾਰਡ ਕੀਤੀਆਂ, ਤੇ ਉਹ ਜਦੋਂ ਸੁਣਨਗੇ ਸਾਡੇ ਚੈਨਲ ਤੇ ਲੋਕ, ਤਾਂ ਸਾਡੇ ਚੈਨਲ ਨੂੰ ਵੀ ਬਹੁਤ ਵਧੀਆ ਲੀਡ ਮਿਲੇਗੀ। ਤਾਂ ਅਸੀਂ ਖੁਸ਼ਕਿਸਮਤ ਹੈ ਕਿ ਤੁਹਾਡੇ ਕੋਲ ਆਏ ਸੀ ਔਰ ਤੁਹਾਡੇ ਉਸਤਾ ਪਿਤਾ ਜੀ ਦੇ ਚਰਨਾਂ ਦੇ ਵਿੱਚ ਆ ਕੇ ਕੁਝ ਵੀਡੀਓ ਰਿਕਾਰਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਸਰ ਤੁਹਾਡਾ ਜੋ ਤੁਸੀਂ ਆਪਣੇ ਵਿਰਸੇ ਨੂੰ ਇੰਨਾ ਪ੍ਰਮੋਟ ਕਰ ਰਹੇ ਆ, ਔਰ ਜਿਹੜੇ ਤੁਹਾਡੇ ਕੋਲ ਸ਼ਬਦਾਂ ਦਾ ਮੈਂ ਤੁਹਾਨੂੰ ਮੈਂ ਤਾਂ ਅਸਲ ਵਿੱਚ ਨਾ ਆਪ ਜਿਹੜੀ ਮੇਰੀ ਸੋਚ ਆ, ਤੁਸੀਂ ਸ਼ਬਦਾਂ ਦੇ ਜਾਦੂਗਰ ਆ ਜੀ।
ਨਹੀਂ ਨਹੀਂ, ਉਹ
ਪਰ ਕੁਦਰਤ ਨੇ ਕੁਦਰਤ ਨੇ ਤੁਹਾਨੂੰ ਦੇਖੋ ਜੀ ਬਹੁਤ ਇੱਕ ਇਹ ਹੁਨਰ ਬਖਸ਼ਿਆ ਜੀ, ਤੇ ਅਸੀਂ ਅੱਜ ਧੰਨ ਹੋ ਗਏ ਜੀ ਜੋ ਤੁਸੀਂ ਸਾਡੇ ਕੋਲ ਪਹੁੰਚੇ ਨਾ ਜੀ, ਧੰਨ ਹੋ ਗਏ ਅਸੀਂ ਸਰ।
ਨਹੀਂ ਨਹੀਂ ਨਹੀਂ, ਸ਼ੁਕਰੀਆ, ਮਿਹਰਬਾਨੀ ਜੀ ਤੁਹਾਡੀ। ਹਾਂ, ਇਹਨਾਂ ਦਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ ਜੀ, ਬੱਲੇ ਬੱਲੇ ਫਿਲਮਸ ਐਂਡ ਰਿਕਾਰਡਸ ਦੇ ਨਾਲ ਨਾਲ ਇਹਨਾਂ ਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਇਹਨਾਂ ਦੇ ਵੀਡੀਓਜ਼ ਉਸਤਾਦ ਲੋਕਾਂ ਦੇ ਸ਼ੇਅਰ ਕਰਿਆ ਕਰੋ ਜੀ।
ਆ ਬਾਲ ਜੇ ਨੀ ਉਤਰੇ ਹੋਏ ਹੈ ਨਾ ਹੈ, ਇਹ ਕਿਆ ਹੋਇਆ ਹੈ? ਹੈਗੇ ਤੇ
ਇਹ ਉਸਤਾਦ ਜਿਹੜੇ ਵਿਰਸੇ ਤੇ ਵਿਰਾਸਤ ਤੇ ਕੰਮ ਕਰ ਰਹੇ, ਕਿੱਥੇ ਲੱਭਣੀਆਂ ਅਜਿਹੀਆਂ ਰੂਹਾਂ, ਅਜਿਹੀਆਂ ਰੂਹਾਂ, ਇਸ ਕਰਕੇ ਇਹਨਾਂ ਦੇ ਵੀਡੀਓਜ਼ ਨੂੰ ਸ਼ੇਅਰ ਕਰਦੇ ਰਿਹਾ ਕਰੋ।
ਵਾਹ ਜੀ ਵਾਹ। ਤੇ ਸਰ ਇਹ ਆਪਣਾ ਜਿਹੜਾ ਉਸਤਾਦ ਜੀ ਨੇ, ਛੋਟੇ ਬ੍ਰਦਰ ਨੇ ਮੇਰੇ ਨੇ ਗੀਤ ਹੁਣੀ ਮੈਂ ਤੁਹਾਨੂੰ ਸੁਣਾਇਆ ਜੀ ਉਹ।
ਬਹੁਤ ਸੋਹਣਾ ਗੀਤ ਜੀ। ਬੇਬੇ ਬੇਬੇ ਤੇ ਬਾਪੂ ਦਾ ਜਦੋਂ ਕੋਈ ਗੀਤ ਹੁੰਦਾ ਤੇ ਵਿਸ਼ੇਸ਼ ਤੌਰ ਤੇ ਤੁਹਾਡੇ ਬਾਪੂ ਜੀ ਦੇ ਉੱਤੇ ਗੀਤ ਲਿਖਿਆ। ਅੱਜ ਦੇ ਕਲਯੁੱਗ ਦੇ ਸਮੇਂ ਦੇ ਵਿੱਚ ਦੁਨੀਆ ਕਿੱਧਰ ਨੂੰ ਚੱਲੀ ਹੋਈ ਹੈ, ਬਿਰਧ ਆਸ਼ਰਮ ਖੁੱਲ੍ਹੇ ਹੋਏ ਹੈ, ਬਾਪੂ ਰੁਲਦੇ, ਕਰੋੜਾਂ ਦੀਆਂ ਕੋਠੀਆਂ ਪਾ ਕੇ ਵੀ ਲੋਕਾਂ ਨੇ ਆਪਣੇ ਬਾਪੂਆਂ ਨੂੰ ਇਕੱਲੇ ਛੱਡਿਆ ਹੋਇਆ, ਲੇਕਿਨ ਤੁਸੀਂ ਬਾਪੂ ਦੇ ਉੱਤੇ ਵੀਡੀਓ ਬਣਾ ਰਹੇ ਹੋ, ਬਾਪੂ ਦੇ ਉੱਤੇ ਸੌਂਗ ਲਿਖ ਰਹੇ ਹੋ ਤੇ ਬਾਪੂ ਨੂੰ ਇੰਨਾ ਸਤਿਕਾਰ ਦੇ ਰਹੇ ਹੋ, ਇਹ ਬਹੁਤ ਵੱਡੀ ਗੱਲ ਹੈ। ਸਿਰਫ ਗੀਤਾਂ ਨਾਲ ਹੀ ਨਹੀਂ, ਸੱਚਮੁੱਚ ਹੀ ਤੁਸੀਂ ਉਹਨਾਂ ਦੀ ਬਹੁਤ ਅਦਬ ਕਰਦੇ ਹੋ, ਬਹੁਤ ਉਹਨਾਂ ਦਾ ਸਤਿਕਾਰ ਉਹਨਾਂ ਨੂੰ ਦਿੰਦੇ ਹੋ। ਇਹ ਪ੍ਰੈਕਟੀਕਲੀ ਦੇਖ ਕੇ ਵੀ ਬਹੁਤ ਚੰਗਾ ਲੱਗਿਆ। ਜਿਹਨੇ ਮਾਂ ਪਿਓ ਦੀ ਸੇਵਾ ਕਰ ਲਈ ਨਾ ਜੀ, ਪਿਓ ਦੀ ਸੇਵਾ ਕਰ ਲਈ, ਮਾਂ ਪਿਓ ਦੀ ਸੇਵਾ ਕਰ ਲਈ, ਬਜ਼ੁਰਗਾਂ ਦੇ ਨਾਲ ਸਮਾਂ ਬਿਤਾ ਲਿਆ, ਉਹਦਾ ਕੁੰਭ ਨਹਾਉਣਾ ਹੋ ਗਿਆ। ਤਾਂ ਤੁਸੀਂ ਕੁੰਭ ਨਹਾ ਰਹੇ ਹੋ। ਕਹਿੰਦੇ ਇੱਕ ਸੌ ਚੁਤਾਲੀ ਸਾਲ ਬਾਅਦ ਆਇਆ ਕੁੰਭ ਦਾ ਮੇਲਾ, ਪਰ ਅਸੀਂ ਤਾਂ ਇੱਥੇ ਸਾਕਸ਼ਾਤ ਦੇਖ ਲਿਆ ਤੁਹਾਡੇ ਘਰ 'ਚ।
ਸਰ ਅਸੀਂ ਨਾ ਬਚਪਨ ਤੋਂ ਹੀ ਉਸਤਾਦ ਜੀ ਨੂੰ ਔਰ ਸਾਡੇ ਮਾਤਾ ਜੀ ਨੂੰ ਅਸੀਂ ਬਚਪਨ ਤੋਂ ਹੀ ਦੇਖਿਆ। ਇਹ ਇਹ ਤਾਂ ਮੇਰੇ ਭਰਾ ਬਹੁਤ ਛੋਟੇ ਆ ਮੇਰੇ ਤੋਂ, ਯਾਨੀ ਕਿ ਲੈਟਰਿੰਗ ਬਾਥਰੂਮ ਤੱਕ ਵੀ ਦਾਦਾ ਜੀ ਦਾ ਚੁੱਕਿਆ। ਅਸੀਂ ਉਹ ਦੇਖ ਕੇ ਹੀ ਵੱਡੇ ਹੋਏ ਆ, ਸੰਸਕਾਰ ਜਿਹੜੇ ਉਹ ਆਏ ਆ।
ਹੂੰ ਆ ਆ ਹੈ ਹੈ ਆ ਹੈ।
ਤੇ ਬਚਪਨ ਤੋਂ ਹੀ ਇਹਨਾਂ ਨੇ ਸਾਨੂੰ ਸਿਖਾਇਆ ਵੀ ਚਾਹੇ ਦੁਸ਼ਮਣ ਵੀ ਹੋਵੇ, ਅਗਰ ਹੱਸ ਕੇ ਆ ਗਿਆ ਨਾ, ਉਹਨੇ ਬੁਲਾ ਲਿਆ ਤਾਂ ਗਲ ਨਾਲ ਲਾ ਲਓ। ਅਸਲ ਵਿੱਚ ਕੋਈ ਦੁਸ਼ਮਣ ਨਹੀਂ ਹੁੰਦਾ, ਇਹ ਕਹਿੰਦੇ ਆ ਵੀ ਉਹ ਸਾਡੇ ਮਨ ਦੇ ਹੀ ਭਰਮ ਹੁੰਦੇ ਆ, ਸਾਰੇ ਆਪਣੇ ਆ ਜੀ।
ਹਾਂ, ਸ਼ੁਕਰੀਆ ਜੀ। ਹੁਣ ਔਨ ਕਰੀ ਜਰਾ, ਉੱਪਰ ਕੈਮਰਾ ਔਨ ਕਰ।
ਕੀ ਕਰ ਲਾ ਸੱਟੇ ਨੂੰ ਬੈਠਣਾ
ਇਹ ਆ ਰਹੀ ਹੈ, ਇਹਦਾ ਮਤਲਬ ਮਾਈਕ ਨਹੀਂ ਚੱਲਦੇ। ਬੰਦ ਕਰ,
ਬਾਈ, ਇਹਨੂੰ ਜਗ੍ਹਾ ਕਿੱਥੇ ਦੇ ਬੈਠਣਾ
ਬੰਦ ਕਰ। ਤੁਸੀਂ ਵੀਡੀਓ ਸ਼ੁਰੂ ਬੰਦ ਕਰ।
ਭਤੀਜਾ ਦਿਖਾ
ਉੱਥੇ ਕੀਲੀਆਂ ਪਈਆਂ, ਉਹ ਖੜੀ ਕਰਕੇ ਨਾ ਉੱਥੇ
ਤੁਸੀਂ ਵੀਡੀਓ ਸ਼ੁਰੂ ਕੀਤਾ ਤੇ ਸ਼ੁਰੂ 'ਚ ਹੀ ਕਲਿੰਗ ਦੀ ਕੜਕ ਦੀ ਆਵਾਜ਼ ਆ ਗਈ, ਇਹਦਾ ਮਤਲਬ ਮਾਈਕ
ਕੀਲੀ ਲੈ ਲੈ,
ਚਲੋ ਦੇਖਾਂ ਤਾਂ ਸਹੀ।
ਨਹੀਂ ਚੱਲਿਆ, ਰੋਕ ਦੇਣਾ। ਬੰਦੇ ਕੋ ਰੁਕ ਜਾਓ ਜੀ, ਕੈਮਰਾ ਨਹੀਂ ਚੱਲਿਆ।
ਤੂੰਬੀ ਵਾਲੀ ਕੀਲੀ।
ਠੀਕ ਹੈ, ਆ ਜਾ ਫਿਰ ਹੁਣ ਦੁਬਾਰਾ ਸ਼ੂਟ ਹੋਊਗਾ।
ਜੇ ਕੋਈ ਹੋਰ ਮੋਟੀ ਪਤਲੀ ਮਿਲ ਜੇ।
ਹੋਰ ਕਈ ਵਾਰੀ
ਅੱਛਾ, ਮੈਂ
ਲੋ ਦੇਖੋ ਦੋਸਤੋ, ਰੌਣਕਾਂ ਲੱਗੀਆਂ ਰਹਿੰਦੀਆਂ ਉਸਤਾਦ ਜੀ ਕੋਲ।
ਰੱਬ ਨੇ ਜੋ ਜਿੱਧਰ ਨੂੰ ਲਿਖਿਆ ਉਹਦੇ 'ਚ ਅਸੀਂ ਕਾਫੀ ਸੀਨ ਤੁਹਾਡੇ ਲਏ ਹੋਏ ਆ, ਚੱਲ ਜਾਣਾ।
ਇੱਧਰ ਸਾਡਾ ਵੀਰਵਲ ਖੜਾ ਜੀ।
ਹਾਂ ਹਾਂ, ਠੀਕ ਹੈ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਜਿਹੜੇ ਨੇੜੇ ਵਾਲੇ ਉਹ ਚੋਂ ਇੰਟਰਵਿਊ ਨਿਕਲ ਆਣੀ ਹੈ, ਐਸੀ ਗੱਲ ਨਹੀਂ ਹੈ ਨਾ।
ਤੇ ਸਰ ਤੇ ਸਰ ਸਰ ਏਦਾਂ ਜਾਂ ਫਿਰ ਏਦਾਂ?
ਇਦਾਂ vertical, this is called vertical and this is horizontal, not to go for horizontal, this is vertical.
ਹਾਂਜੀ sir. ਉਹ ਆ ਜਾ ਭਾਈ, ਬਹਿ ਜਾ। Okay sir.
ਹਾਂਜੀ ਚੋਪੜਾ ਸਾਹਿਬ, ਤੁਹਾਡਾ ਸਭ ਤੋਂ ਪਹਿਲਾਂ ਤਾਂ ਜੀ ਜੀ ਆਇਆਂ ਨੂੰ, ਦਿਲ ਦੀਆਂ ਗਹਿਰਾਈਆਂ 'ਚੋਂ ਤੁਹਾਡਾ ਸਵਾਗਤ ਹੈ।
ਹੂੰ
ਚੋਪੜਾ ਸਾਹਿਬ, ਤੁਹਾਡੀ ਅਸੀਂ ਨਾ ਚੈਨਲ ਦੇਖਦੇ ਰਹਿੰਦੇ, ਤੁਹਾਡੇ ਚੈਨਲ ਤੇ ਇੱਕ ਅਸੀਂ ਬਹੁਤ ਖੂਬਸੂਰਤ ਤੁਹਾਡੀਆਂ ਰਚਨਾਵਾਂ ਅਸੀਂ ਸੁਣਦੇ ਰਹਿੰਦੇ ਹਾਂ, ਜਿਹੜੀਆਂ ਤੁਸੀਂ ਲਾਈਨਾਂ ਸੁਣਾਉਂਦੇ ਆ, ਕਵਿਤਾਵਾਂ। ਅੱਜ ਕੋਈ ਸ਼ਬਦ ਪੰਜਾਬੀ ਦੇ ਹੋ ਜਾਵੇ ਜੀ।
ਹੂੰ ਲਓ ਜੀ, ਹੁਕਮ ਕੀਤਾ ਜੀ, ਮਾਂ ਬੋਲੀ ਪੰਜਾਬੀ ਤੇ ਕੁਛ ਲਿਖਿਆ ਹੈ।
ਹਾਂਜੀ।
ਉਸਤਾਦਾਂ ਕੋਲ ਬੈਠੇ ਆ ਜੀ, ਉਸਤਾਦਾਂ ਦੇ ਸਾਹਮਣੇ ਬੜੇ ਫਿੱਕੇ ਹੈ, ਕੁਛ ਵੀ ਨਹੀਂ ਹੈਗੇ, ਪਰ ਜ਼ਰੂਰ ਕੋਸ਼ਿਸ਼ ਕਰਾਂਗੇ, ਅ, ਸੁਣਾਵਾਂਗੇ।
ਨਹੀਂ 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 ਨਹੀਂ,
ਉਮੀਦ ਕਰਦੇ ਤੁਹਾਨੂੰ ਸ਼ਾਇਦ ਪਸੰਦ ਆਵੇ। ਥੋੜਾ ਬਹੁਤਾ ਲਿਖਿਆ ਹੈ, ਲਿਖਣ ਦਾ ਸ਼ੌਕ ਰੱਖਦੇ ਜੀ।
ਆਊਂਗਾ ਜੀ, ਸਾਡੇ ਪਸੰਦ ਆਊਗਾ, ਸਾਨੂੰ ਪਤਾ ਹੀ ਜੀ।
ਹਾਂਜੀ। ਹੂੰ
ਆਹਾ,
ਹਾਂਜੀ ਹਾਂ।
ਕਹਿੰਦੇ, ਮਾਂ ਬੋਲੀ ਪੰਜਾਬੀਏ ਤੈਨੂੰ ਦਿਲ ਤੋਂ ਪੁਕਾਰਾਂ, ਚਿੱਤ ਕਰਦਾ ਅੱਜ ਤੇਰੀ ਆਰਤੀ ਉਤਾਰਾਂ।
ਕਿਆ ਬਾਤ ਹੈ ਜੀ।
ਹਾਂ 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 ਹਾਂ, ਵਾਹ ਵੀ ਵਾਹ,
ਮਾਂ ਬੋਲੀ ਪੰਜਾਬੀਏ ਤੈਨੂੰ ਦਿਲ ਤੋਂ ਪੁਕਾਰਾਂ, ਚਿੱਤ ਕਰਦਾ ਅੱਜ ਤੇਰੀ ਆਰਤੀ ਉਤਾਰਾਂ।
ਵਾਹ ਜੀ ਵਾਹ,
ਔਂਕੜ ਦੁਲੈਂਕੜ ਸਿਹਾਰੀ ਬਿਹਾਰੀ, ਸੋਹਣੀ ਤੇਰੀ ਲਿਪੀ ਏ ਜਾਨ ਤੋਂ ਵੀ ਪਿਆਰੀ।
ਹਾਂ ਹਾਂ,
ਬਚਪਨ ਚ ਤੂੰ ਮੈਨੂੰ ਲੋਰੀ ਸੁਣਾਈ, ਫੜ ਕੇ ਤੂੰ ਉਂਗਲੀ ਦੁਨੀਆ ਵਿਖਾਈ। ਕਿਤਾਬਾਂ ਦੇ ਵਿੱਚ ਮੈਨੂੰ ਫੇਰੀ ਲਵਾਈ, ਤੇਰੀ ਵਰਣਮਾਲਾ ਚ ਕੀਤੀ ਪੜ੍ਹਾਈ। ਤੂੰ ਜੱਗ ਤੋਂ ਹੈ ਵੱਖਰੀ, ਤੂੰ ਅਰਸ਼ਾਂ ਤੋਂ ਆਈ, ਬਿਨ ਤੇਰੇ ਹਰ ਬੋਲੀ ਲੱਗਦੀ ਪਰਾਈ।
ਵਾਹ ਜੀ ਵਾਹ, ਹਾਂ ਹਾਂ ਹਾਂ, ਵਾਹ
ਬੁੱਲਾ ਵੀ ਤੂੰ ਏ ਤੇ ਵਾਰਸ ਵੀ ਤੂੰ ਏ, ਅੰਮ੍ਰਿਤਾ ਦੀ ਕਲਮ ਦਾ ਧਾਰਸ ਵੀ ਤੂੰ ਏ, ਸੱਚ ਕਹਿੰਦਾ ਮੱਕਾ ਬਨਾਰਸ ਵੀ ਤੂੰ ਏ।
ਵਾਹ ਜੀ,
ਹਾਂ ਹਾਂ ਹਾਂ,
ਹਾਂ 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 ਹਾਂ, ਵਾਹ ਜੀ
ਹੂੰ
ਕਿਆ ਬਾਤ ਹੈ।
ਵਾਹ ਜੀ
ਸਲੀਕਾ ਸਿਖਾਇਆ ਤੂੰ ਰਹਿਣਾ ਸਿਖਾਇਆ, ਉੱਠਣਾ ਖਲੋਣਾ ਤੇ ਬਹਿਣਾ ਸਿਖਾਇਆ, ਜੋ ਲਿਖਿਆ ਹੈ ਉਸ ਨੂੰ ਤੂੰ ਕਹਿਣਾ ਸਿਖਾਇਆ, ਹਰਫਾਂ ਨੂੰ ਚੂਰੀ ਦੇ ਵਾਂਗ ਰਲਾਇਆ, ਭਰ ਕੇ ਪਰਾਤਾਂ ਤੂੰ ਖੂਬ ਰਜਾਇਆ।
ਵਾਹ ਜੀ, ਹਾਂ ਹਾਂ
ਮਿਟਾਵਣ ਲਈ ਤੈਨੂੰ ਜਦ ਵਗੇ ਹਨੇਰੀ, ਹਿਫਾਜ਼ਤ ਫਿਰ ਪੁੱਤਰ ਨੇ ਕਰਦੇ ਬਥੇਰੀ।
ਹਾਂ ਹਾਂ,
ਗੁਰੂਆਂ ਦੀ ਥਾਪੀ ਨੇ ਬਲ ਤੈਨੂੰ ਦਿੱਤਾ, ਹਰ ਮੁਸ਼ਕਲ ਨਜਿੱਠਣ ਦਾ ਵਲ ਤੈਨੂੰ ਦਿੱਤਾ।
ਹੂੰ, ਵਾਹ ਜੀ ਵਾਹ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ
ਹਰ ਜਨਮ ਚ ਤੇਰਾ ਹੀ ਪੁੱਤਰ ਬਣਾ ਮੈਂ, ਲਿਖ ਲਿਖ ਸੋਹਲੇ ਸੁਪੁੱਤਰ ਬਣਾ ਮੈਂ।
ਹੂੰ
ਜੋ ਝਗੜੇ ਨੇ ਪਾਉਂਦੇ, ਜੋ ਸਭ ਨੂੰ ਸਤਾਉਂਦੇ, ਧਰਮਾਂ ਦੇ ਨਾਂ ਤੇ ਜੋ ਵੰਡੀਆਂ ਨੇ ਪਾਉਂਦੇ, ਰੱਬ ਦੀ ਕਚਹਿਰੀ ਚ ਦੋਸ਼ੀ ਬਣਨਗੇ, ਦੋਜ਼ਖ ਦੀ ਅੱਗ ਚ ਵੇਖੀ ਸੜਨਗੇ।
ਹਾਂ ਹਾਂ,
ਤੇਰੀ ਹਾਂ ਦੇ ਵਿੱਚ ਹੁੰਗਾਰਾ ਹੈ ਮੇਰਾ, ਨਹੀਂ ਤੇਰੇ ਬਿਨ ਗੁਜ਼ਾਰਾ ਹੈ ਮੇਰਾ।
ਵਾਹ ਜੀ ਵਾਹ,
ਅੰਦਰਾਂ ਦੇ ਵਿੱਚ ਤੂੰ ਹੈ ਡੇਰਾ ਲਗਾਇਆ, ਮੈਂ ਰੂੜੀ ਸਾਂ ਉਸੇ ਤੂੰ ਦੀਪਕ ਜਗਾਇਆ, ਤੇਰੀ ਲੌ ਨੇ ਮੈਨੂੰ ਹੈ ਰਸਤਾ ਵਿਖਾਇਆ।
ਵਾਹ ਜੀ ਵਾਹ ਜੀ,
ਤੂੰ ਚਿੰਤਨ ਦਾ ਸਿਖਰ, ਤੂੰ ਉਸ ਦੀ ਡੂੰਘਾਈ, ਉਹ ਤਰਿਆ ਹੀ ਤਰਿਆ ਜਿਸ ਡੁਬਕੀ ਲਗਾਈ।
ਹੂੰ
ਮਰ ਕੇ ਵੀ ਤੇਰਾ ਮੈਂ ਪੱਲਾ ਨਾ ਛੱਡੂੰ, ਦਿਲ ਵਿੱਚੋਂ ਤੈਨੂੰ ਮੈਂ ਹਰਗਿਜ਼ ਨਾ ਕੱਢੂੰ। ਹੋਲੀ ਦੀਵਾਲੀ ਵਿਸਾਖੀ ਤੇ ਲੋਹੜੀ, ਤੇਰੇ ਨਾਲ ਸੌਂਦੇ ਸੁਹਾਗ ਤੇ ਘੋੜੀ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ,
ਤੂੰ ਸਭ ਤੋਂ ਹੈ ਮਿੱਠੀ, ਤੂੰ ਸਭ ਤੋਂ ਪਿਆਰੀ, ਤੂੰ ਫੁੱਲਾਂ ਦੀ ਛੈਬਰ ਤੇ ਸਜਰੀ ਕਿਆਰੀ। ਸ਼ਿਵ ਦੀ ਕਲਮ ਤੇ ਜੋ ਮੋਤੀ ਸਜਾਏ, ਪਾਤਰ ਨੇ ਲਿਖ ਲਿਖ ਮੁੜ ਝੋਲੀ ਪਾਏ। ਉਧਰ ਵੀ ਤੇਰੇ ਨੇ ਪੁੱਤਰ ਬਥੇਰੇ, ਫੈਲਾਉਂਦੇ ਨੇ ਚਾਨਣ ਮਿਟਾਉਂਦੇ ਹਨੇਰੇ।
ਵਾਹ
ਮਹਿਮਾ ਚ ਤੇਰੇ ਮਾਲਾ ਪਰੋਈ, ਕਰੀ ਮਾਫ ਮੈਨੂੰ ਗੁਸਤਾਖੀ ਜੇ ਹੋਈ, ਕਰੀ ਮਾਫ ਮੈਨੂੰ ਗੁਸਤਾਖੀ ਜੇ ਹੋਈ,
ਵਾਹ ਜੀ ਵਾਹ, ਵਾਹ ਜੀ ਵਾਹ ਜੀ ਵਾਹ,
ਤਾੜੀਆਂ ਤਾੜੀਆਂ ਤਾੜੀਆਂ
ਕਰੀ ਮਾਫ ਮੈਨੂੰ ਗੁਸਤਾਖੀ ਜੇ ਹੋਈ, ਕਰੀ ਮਾਫ
ਵਾਹ
ਤਾੜੀਆਂ ਬਾਈ,
ਮੈਨੂੰ
ਜੀ ਵਾਹ,
ਤਾੜੀਆਂ
ਗੁਸਤਾਖੀ
ਵਾਹ ਜੀ ਵਾਹ
ਤਾੜੀਆਂ।
ਜੇ।
ਜੀ ਵਾਹ ਜੀ ਵਾਹ।
ਚੋਪੜਾ ਸਾਹਿਬ, ਮੈਂ ਵੈਸੇ ਹੀ ਨਹੀਂ ਤੁਹਾਨੂੰ ਕਹਿੰਦਾ ਹੈਗਾ, ਝੂਠ ਨਹੀਂ ਕਹਿੰਦਾ ਮੈਂ, ਤੁਸੀਂ ਸ਼ਬਦਾਂ ਦੇ ਜਾਦੂਗਰ ਹੈ ਜੀ,
ਧੰਨ ਧੰਨ ਕਰਤੀ, ਧੰਨ ਧੰਨ ਕਰਤੀ। ਵਾਹ ਜੀ ਵਾਹ,
ਹਾਂ
ਔਰ ਤੁਹਾਡੀ ਲੇਖਣੀ, ਤੁਹਾਡੀ ਬੋਲਣੀ, ਅਸੀਂ ਫੈਨ ਆ ਜੀ ਤੁਹਾਡੇ।
ਹੂੰ ਹਾਂ
ਨਹੀਂ, ਸ਼ੁਕਰੀਆ,
ਵਾਹ
ਬਹੁਤ ਦੇਰ ਤੋਂ ਦੇਖ
ਮਿਹਰਬਾਨੀ ਜੀ।
ਵਾਹ।
ਰਹੇ ਤੁਹਾਡੀ ਅਸੀਂ।
ਅਸੀਂ ਰਲ ਮਿਲ ਕੇ ਚੱਲਦੇ ਰਹੀਏ ਜੀ।
ਹਾਂਜੀ,
ਤੇ ਇਹ ਵਿਰਸੇ ਦੇ ਪਹਿਰੇਦਾਰ ਹੈ ਜੀ ਤੁਹਾਡੇ ਪਿਤਾ ਜੀ। ਤੁਹਾਡੇ ਘਰ ਦੇ ਵਿੱਚ ਗੰਗਾ ਵਹਿੰਦੀ ਹੈ, ਕੁੰਭ ਇੱਥੇ ਹੀ ਹੋ ਰਿਹਾ ਸਾਰਾ ਅੱਜ ਆ ਕੁੰਭ ਵਾਲਾ ਹੀ ਕੰਮ ਹੋ ਗਿਆ ਜੀ, ਕੁੰਭ 'ਚ ਇਸ਼ਨਾਨ ਹੋ ਗਿਆ
ਵਾਹ
ਬਹੁਤ
ਜੀ। ਆ ਕੈਮਰਾਮੈਨ ਅਜੇ ਵੀਰ ਮੇਰਾ ਭਤੀਜਾ ਕਹਿੰਦਾ ਸੀ, ਕਹਿੰਦਾ ਕੁੰਭ ਦੇ ਮੇਲੇ 'ਚ ਜਾਣਾ।
ਹਾਂਜੀ।
ਮੈਂ ਕਿਹਾ ਆ ਬਣ ਗਿਆ ਕੁੰਭ ਸਾਡਾ ਜੀ, ਸਾਡਾ ਤਾਂ ਗੰਗਾ ਇਸ਼ਨਾਨ ਹੋ ਗਿਆ ਜੀ, ਬਿਲਕੁਲ ਹੋ ਗਿਆ ਜੀ।
ਉਹ ਜਿੱਦਾਂ ਇੱਕ ਕਹਾਵਤ ਹੈ, ਕਹਿੰਦੇ ਜੁੱਗ ਨੂੰ ਜੁੱਗ ਟੱਕਰ ਗਿਆ। ਅੱਜ ਪੰਜਾਬੀ ਦੇ ਆਸ਼ਕਾਂ ਨੂੰ, ਪੰਜਾਬੀ ਦੇ ਮੁਰੀਦਾਂ ਨੂੰ ਪੰਜਾਬੀ ਦੇ ਆਸ਼ਕ ਟੱਕਰ ਗਏ ਜੀ ਇੱਕ ਦੂਜੇ ਦੀ। ਵਾਰਿਸ ਸ਼ਾਹ ਜੀ ਕਹਿੰਦੇ ਆ ਨਾ, ਕਹਿੰਦੇ ਅਵਲ ਹਮਦ ਖੁਦਾ ਦਾ ਬਿਰਦ ਕੀਜੈ, ਇਸ਼ਕ ਕੀਤਾ ਸੂ ਜੱਗ ਦਾ ਮੂਲ ਮੀਆਂ। ਪਹਿਲਾਂ ਆਪ ਹੀ ਰੱਬ ਨੇ ਇਸ਼ਕ ਕੀਤਾ ਤੇ ਮਾਸ਼ੂਕ ਹੈ ਨਬੀ ਰਸੂਲ ਮੀਆਂ।
ਕਿਆ ਬਹੁਤ ਬਹੁਤ ਖੂਬ, ਕਿਆ ਕਹਿਣੇ ਜੀ, ਕਿਆ ਕਹਿਣੇ ਜੀ।
ਸੋ ਧੰਨਵਾਦ ਚੋਪੜਾ ਸਾਹਿਬ, ਬਹੁਤ ਧੰਨਵਾਦ।
ਸ਼ੁਕਰੀਆ ਜੀ, ਮਿਹਰਬਾਨੀ ਜੀ, ਧੰਨਵਾਦ।
Thank you ਜੀ, thank you ਜੀ, thank you.
ਲਓ ਜੀ।
ਲਓ ਜੀ ਜੀ, ਰੂਹ ਖੁਸ਼ ਹੋ ਗਈ ਸੱਜਣੋ, ਅੱਜ ਰੂਹ ਖੁਸ਼ ਹੋ ਗਈ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਮਹਾਰਾਜ, ਅੱਜ ਸਾਡੇ ਘਰ ਵਿੱਚ ਚਾਰ ਚੰਦ ਲਾਏ ਆ।